2020 ਮਾਡਲ ਤੇ ਚੱਲੀ ਹੋਈ ਹੈ 16,000 ਕਿਲੋਮੀਟਰ।
ਹਾਂਜੀ, ਸਿਰਫ।
ਜੀ, ਆਲ ਓਰੀਜਨਲ, ਸਾਰੇ ਟਾਇਰ ਟੂਰ ਨਾਲ ਦੇ।
ਠੀਕ ਹੈ, 3.25 ਲੱਖ ਰੁਪਏ ਦੀ।
3.25 ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ ਜੀ।
ਲੈ ਵੀ ਸਿਰਫ 16,000 ਕਿਲੋਮੀਟਰ ਕਾਰ ਚੱਲੀ ਹੋਈ। ਤੇ ਆਹ
ਇਹ ਸਰ 2011 ਮਾਡਲ, 1,85,000 ਰੁਪਏ, VXI ਜੀ, 2011 ਮਾਡਲ
185 11 model. ਲੈ ਵੀ ਬਾਈ ਮਿੱਤਰੋ, ਹਨਾ ਘੱਟ ਪੈਸੇ 'ਚ ਹੁਣ ਡਿਮਾਂਡ ਇਹਦੀ ਗੱਲ 2,10,000 ਰੁਪਏ ਰੱਖੀ ਹੋਈ ਹੈ ਬਾਈ ਹੋਰਾਂ, ਠੀਕ ਆ, ਪਰ 185 ਚ ਕਾਰ ਦੇ ਦਾਂਗੇ। ਅਗਰ ਕੋਈ ਪੇਜ ਦੇਖ ਕੇ ਫੋਲੋ ਕਰਕੇ, ਬਾਈ ਹੋਰਾਂ ਦਾ ਵੀ ਇੰਸਟਾਗ੍ਰਾਮ ਦੇ ਉੱਪਰ ਪੇਜ ਹੈਗਾ, ਉਹ ਵੀ ਜਾ ਕੇ ਤੁਸੀਂ ਬਾਈ ਹਨਾ ਫੋਲੋ ਕਰ ਲਿਓ ਤੇ ਤੁਹਾਨੂੰ ਵਧੀਆ ਮਾਨਤਾਨ ਡਿਸਕਾਊਂਟ ਬਾਈ ਤੁਹਾਡਾ ਹੋ ਜਾਊਗਾ।
ਜੀ। ਆਪਣਾ
ਜਿਹੜੇ ਮਿੱਤਰ ਮੰਗਦੇ ਨੇ ਸਵਿਫਟਾਂ ਲੈਣੀਆਂ ਨੇ, ਇੱਕ ਨਹੀਂ 10 ਖੜੀਆਂ ਆਪਣੇ ਲਈ ਬਾਈ
ਜੀ। ਇਹ ਕਾਰ ਚੱਲੀ ਹੋਈ ਹੈ ਸਰ 12,000 ਕਿਲੋਮੀਟਰ ਵਿਦ ਏਜੰਸੀ ਜੀ, ਬਿਲਕੁਲ ਵਿਦ ਏਜੰਸੀ ਰਿਕਾਰਡ, ਵਧੀਆ ਨੰਬਰ ਲੱਗਿਆ ਹੋਇਆ, PB 91 Ludhiana number, first owner, 2019 model, ZDI।
ਸਿਰਫ। ਹਾਂ ਹਾਂ,
ਬਿਲਕੁਲ ਬਿਲਕੁਲ ਬਿਲਕੁਲ।
ਇਹ
ਇਹ ਲੋਕਾਂ ਤਾਂ ਇਹ ਛੋਟੇ ਜਿਹੇ ਪੈਸੇ ਦੇ ਦਾਂਗੇ, 80,000 ਦੀ।
80,000 ਰੁਪਏ ਦੀ।
ਹਾਂਜੀ, ਮੋਟਾ ਆਦਰ ਮਾਣ ਮੌਕੇ ਤੇ ਬੈਠ।
ਠੀਕ ਹੈ। ਲਈ 32 ਲੱਖ ਰੁਪਏ ਰੇਟ ਆ ਕਾਰ ਦਾ, ਪਰ ਕਾਰ ਦੀ ਗੱਲ ਕਰਾਂ ਇੰਨੀ ਕੁ ਜ਼ਿਆਦਾ ਨਵੀਂ ਆ ਬਈ ਹਨਾ, ਸੈਲਫ ਮਾਰ ਕੇ ਤੁਸੀਂ ਕਹੋਗੇ ਬਈ ਹਨਾ ਹੋ ਗਈ ਡੀਲ, ਟਰਾਈ ਲੈਣ ਦੀ ਲੋੜ ਨਹੀਂ ਪੈਣੀ ਬਈ। ਹਾਂਜੀ ਬਈ, ਰਾਜਪੁਰਾ ਕਾਰ ਬਾਜ਼ਾਰ ਦੇ ਉੱਤੇ ਖੜਿਆ ਤੇ ਗੱਡੀਆਂ ਜਿਹੜੀਆਂ ਅੱਜ ਆਪਾਂ ਤੁਹਾਨੂੰ ਦਵਾਂਗੇ ਬਈ, ਹਰੇਕ ਗੱਡੀ ਦੇ ਵਿੱਚ ਆਪਾਂ ਕਹੀਏ ਵੀ 4-4 5-5 ਗੱਡੀਆਂ ਅਵੇਲੇਬਲ ਖੜੀਆਂ ਆਪਣੇ ਲਵੇ। ਸਵਿਫਟਾਂ ਤਾਂ ਗੱਲ ਕਰਾਂ ਲਗਭਗ 10-15 ਸਵਿਫਟਾਂ ਇਨ ਹਾਊਸ ਇੱਕ ਛੱਤ ਹੇਠ ਖੜੀਆਂ ਬਈ, ਤੁਹਾਨੂੰ ਸਾਰੀਆਂ ਦਵਾਂਗੇ ਕਾਰਾਂ। ਤੇ ਬਈ ਜਿਹੜੇ ਬਾਈ ਨੇ ਕੋਈ ਕਾਰ ਲੈਣੀ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਮੈਂ ਕਾਰਾਂ ਦੀ ਗੱਲ ਕਰਾਂ ਬਈ ਹਨਾ, ਤੁਹਾਨੂੰ ਮੈਂ ਕਹਣਾ ਜਾ ਕੇ ਮੈਨੂੰ ਲੱਗਦਾ ਸਰਵਿਸ ਕਰਾਉਣ ਤੱਕ ਦੀ ਵੀ ਲੋੜ ਨਹੀਂ ਪੈਣੀ, ਇਹੋ ਜਿਹੀਆਂ ਕਾਰਾਂ ਤੁਹਾਨੂੰ ਦਵਾਂਗੇ। ਆਪਾਂ ਪਹਿਲਾਂ ਬਾਈ ਹੋਰਾਂ ਦੀ ਪਹਿਲਾਂ ਹੀ ਵੀਡੀਓ ਪਾਈ ਸੀਗੀ ਤੇ ਬਾਕੀ ਬਾਈ ਹੋਰਾਂ ਤੋਂ ਪੁੱਛਦੇ ਆ ਵੀ ਜਿਹੜੀ ਪਹਿਲਾਂ ਵੀਡੀਓ ਪਾਈ ਆ ਵੀ ਕਿੱਦਾਂ ਰਿਸਪੌਂਸ ਸੀਗਾ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਵੀਰ, ਤੁਹਾਡਾ ਵੀ ਬਹੁਤ ਬਹੁਤ ਵੀਰ ਜੀ।
ਜਿਹੜੀ ਪਹਿਲਾਂ ਆਪਾਂ ਵੀਡੀਓ ਪਾਈ ਸੀ ਵੀਰੇ ਹਨਾ, ਉਹਨਾਂ ਦਾ ਕਿਵੇਂ ਰਿਸਪੌਂਸ ਰਿਹਾ ਆਪਣੇ ਭਰਾਵਾਂ ਦਾ?
ਬਹੁਤ ਵਧੀਆ ਰਿਸਪੌਂਸ ਰਿਹਾ ਜੀ, ਬਹੁਤ ਵਧੀਆ। ਤੇ ਜਿਹੜੇ ਤੁਹਾਡਾ ਨਾਮ ਲੈ ਕੇ ਆਏ ਨੇ, ਵੀਡੀਓ ਦੇਖ ਕੇ ਆਏ ਨੇ, ਆਪਾਂ ਪੂਰਾ ਆਦਰ ਮਾਣ ਸਤਿਕਾਰ ਪੂਰਾ ਕੀਤਾ।
ਹਾਂ ਹਾਂਜੀ ਹਾਂਜੀ, ਠੀਕ ਹੈ ਬਾਈ।
ਬਹੁਤ ਪਿਆਰ ਮਿਲਿਆ ਤੁਹਾਡੇ ਵੱਲੋਂ, ਬਹੁਤ ਪਿਆਰ ਮਿਲਿਆ
ਤੇ ਬਾਕੀ ਜਿਹੜੀ ਅੱਜ ਦੀਆਂ ਕਾਰਾਂ ਨੇ ਆਪਣੇ ਲਵੇ ਹਨਾ, ਡਾਕੂਮੈਂਟ ਵਗੈਰਾ ਓਕੇ ਪੂਰੇ?
ਜੀ। ਸਾਰੀਆਂ ਕਾਰਾਂ ਦੇ ਡਾਕੂਮੈਂਟ, ਇੰਜਣ, ਗੇਅਰ, ਐਕਸੀਡੈਂਟ, ਹਰ ਇੱਕ ਚੀਜ਼ ਦੀ ਆਪਣੀ ਗਾਰੰਟੀ ਹੋਏਗੀ ਵੀਰ ਜੀ।
ਹਾਂਜੀ।
ਹਾਂਜੀ,
ਲੈ ਵੀ ਮੈਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੱਸਦਾ, ਜਿਹੜੀਆਂ ਅੱਜ ਆਪਣੇ ਲਵੇ ਗੱਡੀਆਂ ਹੋਣਗੀਆਂ ਆਲਮੋਸਟ 99% ਫਸਟ ਓਨਰ, ਹਾਂ, ਔਰ ਓਰੀਜਨਲ ਪੇਂਟ ਬਈ ਹਨਾ, ਮਤਲਬ ਓਨਰ ਦੀ ਗੱਲ ਕਰਨ ਦੀ ਤਾਂ ਲੋੜ ਹੀ ਨਹੀਂ ਬਈ ਹਨਾ।
ਫਸਟ ਓਨਰ ਔਰ ਓਰੀਜਨਲ ਪੇਂਟ ਜੀ।
ਤੇ ਆਪਾਂ ਨੂੰ ਪਹਿਲੀ ਕਾਰ ਤੋਂ ਗੱਲ ਸਾਰੀਆਂ ਤੇ ਹੈਗਾ, ਕਿੰਨੇ ਕੁ ਪਰਸੈਂਟ ਲੋਨ ਹੋ ਜੂ ਬਈ ਅੱਜ?
ਜੀ, ਤੇ ਲੋਨ ਸਾਰੀਆਂ ਤੇ ਅਵੇਲੇਬਲ ਹੈ ਜੀ। 80 ਤੋਂ 90% ਤੱਕ ਦਾ ਲੋਨ ਹੋ ਜਾਂਦਾ ਜੀ,
80-90%। ਮਤਲਬ ਗੱਲ ਕਰਾਂ ਅਗਰ 5 ਲੱਖ 10 ਲੱਖ ਦੀ ਕਾਰ ਆ ਤਾਂ ਲੱਖ 1.5 ਲੱਖ ਦੇ ਕੇ ਲੋਨ ਹੋ ਜਾਣਾ ਹਨਾ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਤੇ ਬਈ ਹੁਣ ਪਹਿਲੀ ਕਾਰ VERNA ਕਾਰ ਆਪਣੇ ਲਵੇ, ਕਿਹੜਾ ਮਾਡਲ?
VERNA ਸਰ ਇਹ 2011 ਮਾਡਲ ਹੈ, ਸੈਕਿੰਡ ਓਨਰ ਦੀ ਕਾਰ ਹੈ, 2,80,000 ਦੀ ਡਿਮਾਂਡ ਹੈ, ਛੋਟੇ ਜਿਹੇ ਪੈਸੇ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਹਾਂਜੀ,
Alloy tyre extra, seat cover ਵਗੈਰਾ ਹਰ ਇੱਕ ਚੀਜ਼ ਵਧੀਆ
2.5 ਲੱਖ ਦੀ। ਠੀਕ ਹੈ। ਇੱਕ ਗੱਲ ਹੋਰ ਹੈ, ਜਿਹੜੀ ਮਰਜ਼ੀ ਕਾਰ ਦੇਖ ਲਿਓ ਬਈ ਹਨਾ, ਵੱਡੀ VERNA ਹੋਊਗੀ, ਹੋਂਡਾ ਸਿਟੀ ਹੋਊਗੀ, ਕਿੱਦਾਂ ਡਰਾਈਵਰ ਲਾਈਕ ਜਿੱਦਾਂ ਕੋਈ ਮਰਜ਼ੀ, ਹਰੇਕ ਦੇ ਤੁਹਾਨੂੰ ਅਲਾਏ ਪਾਏ ਹੋਏ ਜ਼ਰੂਰ ਮਿਲਣਗੇ ਬਈ ਹੈ।
ਜੀ।
ਹੁਣ ਆਹ ਚੈੱਕ ਕਰ ਲਓ ਬਈ, ਇਹ ਮਾਡਲ ਵੀਰੇ।
ਇਹ 2017 ਰਜਿਸਟਰ 18 ਆਟੋਮੈਟਿਕ ਸਨਰੂਫ ਵਾਲਾ ਮਾਡਲ ਹੈ। ਇਹ ਛੋਟੇ ਜਿਹੇ ਪੈਸੇ 8.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਪੇਡ ਨੰਬਰ ਦੇ ਨਾਲ ਜੀ।
ਹਾਂਜੀ, 8.25 ਲੱਖ ਰੁਪਇਆ ਬਈ। ਠੀਕ ਹੈ, ਇਹਦੇ ਲੋਨ ਉਹੀ ਗੱਲ ਕਰਾਂ ਵੀ ਲੱਖ ਰੁਪਇਆ ਦੇ ਕੇ।
ਹਾਂਜੀ, ਲੋਨ ਅਵੇਲੇਬਲ ਹੈ ਸਾਰੀਆਂ ਤੇ ਜੀ।
ਆਹ
ਇਹ ਹੈਗੀ ਆ ਸਰ 2015 ਮਾਡਲ, ਟੌਪ ਮਾਡਲ ਦਾ ਵੇਰੀਐਂਟ ਹੈ ਇਹ ਵੀ।
ਹਾਂਜੀ ਹਾਂਜੀ,
ਤੇ ਇਹ ਕਾਰ ਛੋਟੇ ਜਿਹੇ ਪੈਸੇ 6 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
6 ਲੱਖ ਰੁਪਈਆ ਦਾ ਮਾਡਲ 2015।
ਹਾਂਜੀ, 2015।
ਠੀਕ ਹੈ ਵੀਰੇ। ਤੇ ਆਹ
ਇਹ ਹੈਗੀ ਹੈ ਸਰ 2017 ਮਾਡਲ, 8.25 ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ ਜੀ।
ਹਾਂਜੀ, ਲੈ ਵੀ ਤੇ ਦੇਖੋ ਬਈ ਹਨਾ, ਸਾਰੀਆਂ ਸ਼ੇਪਾਂ ਅਵੇਲੇਬਲ ਖੜੀਆਂ ਆਪਣੇ ਲਈ।
ਜੀ।
ਆਹ ਆ ਗਈ, ਇਹ ਆ ਗਈ ਪੁਰਾਣੀ ਵਾਲੀ, ਇਹ ਬਿਲਕੁਲ ਨਵੀਂ ਆ ਗਈ, ਉਹ ਜਮੀ ਪੁਰਾਣੀ ਆ ਗਈ।
ਜੀ, ਬਿਲਕੁਲ, ਸਭ ਤੋਂ ਪਹਿਲੇ ਵਾਲਾ ਮਾਡਲ।
ਜਿਹੜੀ ਤੁਹਾਨੂੰ ਦਿਲ ਕਰਦਾ ਬਈ ਉਹ ਲੈ ਜਾਓ ਬਈ ਹੈ।
ਜੀ ਜੀ ਜੀ
ਅੱਛਾ, ਕੋਈ ਮਰਸੀਡੀ ਬੀਮਰ ਵਗੈਰਾ ਹੈਗੀ ਆਪਣੇ ਲਈ?
ਸਾਰਾ ਕੁਝ ਹੈਗਾ ਸਰ, ਅੱਜ ਹਰ ਇੱਕ ਚੀਜ਼ ਦਵਾਂਗੇ।
ਸਾਰਾ ਕੁਝ ਠੀਕ ਹੈ ਬਈ। ਆਹ
ਇਹ ਹੈਗੀ sir 2015 model, diesel variant, push to start ਹੈ ਤੇ ਫਸਟ ਓਨਰ ਦੀ ਕਾਰ ਰਹਿਣ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ, ਓਕੇ,
ਇਹ ਕਾਰ ਦੇ ਦਾਂਗੇ ਆਪਾਂ ਇੱਕੋ ਰੇਟ ਛੋਟਾ 4.5 ਲੱਖ ਰੁਪਏ ਦੀ। ਜੀ।
4.5 ਲੱਖ ਰੁਪਈਆਂ ਦੇ ਵਿੱਚ ਬਈ, ਠੀਕ ਹੈ। ਤੇ ਆਹ ਵੀਰੇ
ਇਹ ਪੈਟਰੋਲ ਦਾ ਵੇਰੀਐਂਟ ਹੈ, ਇਹ ਕਾਰ ਦੇ ਦਾਂਗੇ ਜੀ ਆਪਾਂ 2017 ਮਾਡਲ 5.25 ਲੱਖ ਰੁਪਏ ਦੀ।
5.25 ਲੱਖ, 17 ਮਾਡਲ, ਠੀਕ ਹੈ।
ਜੀ ਜੀ।
ਤੇ ਆ ਇਹਦੀ ਗੱਲ ਕਰੀਏ, i20 ਹੈ।
2017 ਰਜਿਸਟਰ 18, ਇਹ ਡੀਜ਼ਲ ਵੇਰੀਐਂਟ ਹੈ, ਪੁਸ਼ ਬਟਨ ਸਟਾਰਟ, ਪ੍ਰੋਜੈਕਟਰ ਹੈਡਲੈਂਪਾਂ ਦੇ ਨਾਲ ਆਈ ਹੈ।
ਹਾਂਜੀ, ਹੂੰ ਹੂੰ, ਠੀਕ ਹੈ,
ਇਹ ਕਾਰ ਦੇ ਦਾਂਗੇ ਆਪਾਂ 6.25 ਲੱਖ ਰੁਪਏ ਦੀ।
6.25 ਲੱਖ। ਅੱਛਾ, ਆਪਣੇ ਲਵੇ ਜਿਹੜੀ ਕਾਰ ਸਟਾਰਟ ਹੁੰਦੀ ਹੈ ਘੱਟੋ ਘੱਟ ਕਿੰਨੇ ਰੁਪਈਆਂ ਤੋਂ ਸ਼ੁਰੂ ਅੱਜ ਆਪਣੀ ਜਿਹੜੀ ਕਾਰ ਹੈ ਇਹ?
ਅੱਜ ਵੈਸੇ ਤਾਂ ਸੈਗਮੈਂਟ ਆਪਣੇ ਕੋਲ ਲੱਖ ਸਵਾ ਲੱਖ ਵਾਲੇ ਆਣੇ ਆ ਅਗਲੇ ਹਫਤੇ, ਤੇ ਫਿਲਹਾਲ ਆਪਣੇ ਕੋਲ 2 ਪਲੱਸ ਹੀ ਹੈ ਫਿਲਹਾਲ ਜੀ।
ਹਾਂ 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 ਹਾਂ, 2 ਲੱਖ ਤੋਂ ਉੱਪਰਲਾ ਲੈ ਬਾਈ।
ਵੈਸੇ ਅਵੇਲੇਬਲ ਕਰਵਾ ਦਾਂਗੇ, ਜੇ ਕਿਸੇ ਵੀ ਵੀਰ ਨੇ ਘੱਟ ਬਜਟ ਵਾਲੀ ਕਾਰ ਲੈਣੀ ਹੈ ਆਪਾਂ ਅਵੇਲੇਬਲ ਕਰਵਾ ਦਾਂਗੇ ਜੀ।
ਹੂੰ ਹੂੰ, ਓਕੇ। ਤੇ ਇਹਦੀ ਗੱਲ ਕਰੀਏ ਬਾਈ?
ਇਹ ਹੈਗੀ ਸਰ 2013 ਮਾਡਲ ਆਸਤਾ, ਪੁਸ਼ ਬਟਨ ਸਟਾਰਟ ਹੈ, ਇਹ ਕਰ ਦੇ ਦਾਂਗੇ 3.5 ਲੱਖ ਰੁਪਏ ਦੀ।
ਹਾਂਜੀ ਹਾਂ, 3.5 ਲੱਖ ਰੁਪਏ ਦੀ।
ਜੀ
ਲੈ ਵੀ ਉੱਪਰਲੇ ਸੈਗਮੈਂਟ ਦੀ ਗੱਲ ਕਰਾਂ, ਜਿੰਨੀ ਮਰਜ਼ੀ ਮਹਿੰਗੀ ਕਾਰ ਲੈ ਲਿਓ ਬਾਈ ਹਨਾ।
ਜੀ,
ਈਵਨ ਕਿ ਤੁਸੀਂ ਅਗਰ ਜੀ ਵੈਗਨ ਤੱਕ ਵੀ ਲੈਣੀ ਹੈ ਤਾਂ ਵੀ ਬਾਈ ਹੋਰਾਂ ਵੱਲੋਂ ਮਿਲ ਜਾਣੀ ਹੈ ਤੁਹਾਨੂੰ ਬਾਈ ਹਨਾ।
ਅਵੇਲੇਬਲ ਹੈ ਬਿਲਕੁਲ ਜੀ, ਬਿਲਕੁਲ।
ਇਹ ਵੀਰੇ ਮਾਡਲ?
ਇਹ ਹੈਗੀ ਸਰ 2015 ਮਾਡਲ, ਇਹ ਵੀ ਪੁਸ਼ ਬਟਨ ਸਟਾਰਟ ਹੈ, ਇਹ ਕਰ ਦਾਂਗੇ 4,60,000 ਰੁਪਏ ਦੀ।
ਹਾਂਜੀ, ਠੀਕ ਹੈ, 4,60,000 ਰੁਪਈਆਂ ਦੀ। ਆ ਜਾਓ, ਮੈਂ ਤੁਹਾਨੂੰ ਹਨਾ ਹੁਣ ਆਹ ਵਾਲੀ ਗੱਡੀ ਆ ਨਾ ਜਿਹੜੀ ਬਈ, ਆਹ ਹੋਂਡਾ ਸਿਟੀ ਆ। ਮੈਂ ਕਿਹਾ ਯਾਰ ਬਈ ਸਵਿਫਟ ਲੈਣ ਦੀ ਮੇਰੇ ਹਿਸਾਬ ਨਾਲ ਲੋੜ ਨਹੀਂ ਬਈ, ਜਿਹੜੇ ਬੰਦੇ ਸਵਿਫਟ 'ਚ ਜਾਂਦੇ ਨਾ ਉਹਦੇ ਨਾਲ ਮੇਰੇ ਹਿਸਾਬ ਨਾਲ ਮੱਚ ਬੈਟਰ ਹੈ, ਬਟ ਠੀਕ ਹੈ ਉਹ ਵੀ ਆਪਦਾ ਸੈਗਮੈਂਟ ਹੈ, ਪਰ ਆਹ ਬਹੁਤ ਜ਼ਿਆਦਾ ਸੋਹਣੀ ਕਾਰ ਆ ਉਹਦੇ ਨਾਲ ਬਈ।
ਜੀ ਬਿਲਕੁਲ ਜੀ ਜੀ।
ਹੁਣ ਇਹਦੀ ਗੱਲ ਕਰਾਂ ਕਿ
ਇਹ ਲੋਕਲ ਪਟਿਆਲਾ ਨੰਬਰ ਹੈ, PB 11, first owner ਦੀ ਕਾਰ ਹੈ। ਇਹ ਕਾਰ ਦੇ ਦਾਂਗੇ ਛੋਟੇ ਜਿਹੇ 3.5 ਲੱਖ ਰੁਪਏ ਦੀ।
ਹਾਂਜੀ ਹਾਂਜੀ, 3.5 ਲੱਖ ਰੁਪਏ।
ਹਾਂਜੀ
ਲੈ ਵੀ ਆਹ ਹੋਂਡਾ ਸਿਟੀ ਕਾਰ ਸੀਗਾ, 3.5 ਲੱਖ ਰੁਪਏ ਦੀ ਗੱਲ ਕਰਾਂ ਮੈਂ, ਇਹ ਪੂਰਾ ਪ੍ਰੀਮੀਅਮ ਫੀਲ ਆਊ ਬਈ ਤੁਹਾਨੂੰ ਕਾਰ 'ਚ, ਤੇ ਜਿਹੜੀ ਪਿਕਅਪ ਵਗੈਰਾ ਹੁੰਦੀ ਹੈ ਬਈ ਹਨਾ, ਬਾ ਕਮਾਲ ਰਹਿੰਦੀ ਹੈ ਕਾਰ ਦੀ ਇਹਦੀ।
ਜੀ।
ਤੇ ਆਹ ਆ ਗਈ ਹੋਂਡਾ ਸਿਟੀ ਨਵੀਂ ਸ਼ੇਪ ਦੇ ਵਿੱਚ ਬਈ।
ਇਹ ਨਵੀਂ ਸ਼ੇਪ ਦੀ ਹੈ, ਇਹ ਸੈਗਮੈਂਟ ਬਹੁਤ ਘੱਟ ਆਉਂਦੇ ਨੇ। ਇਹ 2021 ਦਾ ਮਾਡਲ ਹੈ, 12.5 ਲੱਖ ਰੁਪਏ ਦੀ ਇਹ ਕਾਰ ਦੇ ਦਾਂਗੇ।
ਹਾਂ ਹਾਂ, ਹਾਂਜੀ, ਇਹ Diesel petrol?
Diesel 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 sir, diesel ਦੀ।
Diesel 21 ਦੇ ਵਿੱਚ ਆਈਆਂ ਨੇ ਡੀਜ਼ਲ 'ਚ, ਠੀਕ ਹੈ।
ਬਹੁਤ ਰੇਅਰ ਨੇ ਸਰ, ਬਹੁਤ ਰੇਅਰ ਜੀ।
ਲੈ ਵੀ ਉਹ ਖੜੀ ਹੈ, ਜੇ ਕਿਸੇ ਨੇ ਡੀਜ਼ਲ 'ਚ ਲੈਣੀ ਹੈ 21 ਮਾਡਲ ਦੀ ਕਾਰ ਹੋਂਡਾ ਸਿਟੀ ਨਵੀਂ ਸ਼ੇਪ, ਆਹ ਲੈ ਜਾਓ ਬਈ ਹੈ।
ਜੀ।
ਤੇ ਆਹ ਬਈ?
ਇਹ ਆ ਗਈ ਸਰ ਡੀਜ਼ਲ ਦੀ ਪੁਸ਼ ਬਟਨ ਸਟਾਰਟ, ਫਸਟ ਓਨਰ ਦੀ ਇਹ ਕਾਰ ਹੈ ਇਹ ਵੀ।
ਹਾਂਜੀ ਹਾਂ, ਓਕੇ, 5.25 ਲੱਖ ਰੁਪਈਆਂ ਦੀ।
ਹਾਂਜੀ, 5.25 ਲੱਖ ਰੁਪਏ।
ਅੱਛਾ, ਜਿਵੇਂ ਆਪਣੇ ਲਵੇ ਜਿਹੜੀ ਕਾਰਾਂ ਹੁੰਦੀ, ਜਿਵੇਂ ਹੁਣ ਉਹ ਹੋਂਡਾ ਸਿਟੀ ਦੀ ਗੱਲ ਕਰੀਏ, ਉਹ ਕਿੰਨੀ ਕੁ ਚੱਲੀ ਹੋਈ ਸੀ ਕਾਰ ਉਹ?
ਇਹ ਹੋਏਗੀ ਕੋਈ 50,000 ਦੇ ਆਸ-ਪਾਸ।
ਹਾਂ ਹਾਂ, 50,000 ਕਿਲੋਮੀਟਰ, ਠੀਕ ਹੈ।
ਜੀ ਜੀ ਜੀ।
ਤੇ ਆਹ?
ਇਹ ਹੈਗੀ ਸਰ 2016 ਮਾਡਲ, ਇਹ NOC available ਕਰਵਾ ਦਾਂਗੇ, ਜਿੱਥੋਂ ਤੱਕ ਕਹੋਗੇ ਪੰਜਾਬ ਨੰਬਰ ਕਹੋਗੇ ਪੰਜਾਬ ਨੰਬਰ ਮਿਲ ਜੇਗੀ।
ਹਾਂਜੀ ਹਾਂ, ਹੂੰ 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 ਹੂੰ,
ਇਹ ਕਾਰ ਦੇ ਦਾਂਗੇ 4,80,000 ਰੁਪਏ।
ਓਕੇ, 4,80,000 ਰੁਪਈਆਂ ਦੇ ਵਿੱਚ ਬਈ, ਠੀਕ ਹੈ।
ਹਾਂਜੀ
ਤੇ ਬਾਈ ਦੇਖੋ ਨਾ, ਡਿਮਾਂਡ ਉਹਦੇ ਤੇ 5,10,000 ਰੁਪਏ ਲਿਖੀ ਹੋਈ ਹੈ, ਤੁਸੀਂ ਚੈੱਕ ਕਰ ਲਿਓ, ਪਰ ਜਿਹੜੀ ਹੁਣ ਆਪਾਂ ਗੱਲ ਕਰੀਏ ਵੀਰੇ 4 ਲੱਖ ਤੇ 80 ਆ, ਮਤਲਬ ਡਿਸਕਾਊਂਟ ਤਾਂ ਬਾਈ ਉਹਨਾਂ ਨੇ ਪਹਿਲਾਂ ਹੀ ਕਰਤਾ ਬਾਈ ਹੈ।
ਜੀ ਡਿਸਕਾਊਂਟ ਜੀ। ਫਿਰ ਵੀ ਤੁਹਾਡਾ ਪੇਜ ਦੇਖ ਕੇ ਕੋਈ ਆਏਗਾ, ਆਦਰਮਾਨ ਛੋਟਾ ਮੋਟਾ ਆਦਰਮਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਵੀਰੇ। ਤੇ ਆ ਆ ਗਈ ਰੇਟਸ ਵੀਰੇ, ਇਹ ਕਿਹੜਾ ਮਾਡਲ ਹੈ?
ਰਿਟਿਸ 2013 ਮਾਡਲ, ਸੈਕਿੰਡ ਓਨਰ ਦੀ ਕਾਰ ਹੈ ਜੀ। ਇਹ ਕਾਰ ਦੇ ਦਾਂਗੇ 2.25 ਲੱਖ ਰੁਪਏ ਦੀ ਜੀ।
ਹਾਂਜੀ ਹਾਂਜੀ, 2.25 ਲੱਖ ਰੁਪਈਆਂ ਦੇ ਵਿੱਚ। ਠੀਕ ਹੈ, ਲੈ ਵੀ 2.25 ਲੱਖ ਰੁਪਈਆਂ ਦੀ ਕਾਰ ਬਾਈ ਹਨਾ, ਲੈ ਜਾਓ ਜੇ ਕਿਸੇ ਨੇ ਕਾਰ।
ਅਲਟੋ ਨਹੀਂ ਮਿਲਦੀ ਸਰ ਅੱਜ, ਅਲਟੋ ਤੋਂ ਵੀ ਸਸਤੇ ਰੇਟ 'ਚ ਦੇ ਰਹੇ ਹਾਂ।
ਹਾਂ, ਨਾਲੇ ਇਹਨਾਂ ਦਾ ਚਲਾਵਾ ਬਹੁਤ ਸੋਹਣਾ ਕਾਰਾਂ ਦਾ ਬਾਈ, ਹੈਨਾ।
ਡੀਜ਼ਲ ਵੇਰੀਐਂਟ ਜੀ। ਐਵਰੇਜ ਬਹੁਤ ਵਧੀਆ ਹੁੰਦੀ ਹੈ ਸਰ ਇਹਨਾਂ ਦੀ।
ਹਾਂ, ਇਹ ਜਿਹੜੇ ਬਾਈ ਹਨਾ ਆਪਣੇ ਪੱਗ ਵਾਲੇ ਭਾਈ ਹੁੰਦੇ ਨੇ ਨਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਆਪਸ਼ਨ ਹੈ। ਜਿਹੜੇ ਕੋਈ ਘੱਟ ਪੈਸਿਆਂ ਦੇ ਵਿੱਚ ਉੱਚੀ ਕਾਰ ਮੰਗਦੇ ਤਾਂ ਆਹ ਕਾਰ ਲਿਜਾ ਸਕਦੇ ਹੋ ਬਾਈ ਤੁਸੀਂ। ਇਹ ਕਿਹੜਾ ਮਾਡਲ ਹੈ ਬਾਈ?
ਇਹ ਹੈਗੇ ਸਰ 2016 ਮਾਡਲ, 3.5 ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ ਜੀ।
16 ਮਾਡਲ ਆ, 3.5 ਲੱਖ ਰੁਪਈਆਂ ਦੇ।
ਜੀ
ਲੈ ਵੀ ਸਵਿਫਟ ਦੀ ਗੱਲ ਕਰੀਏ, ਅਗਰ ਸਵਿਫਟ ਲੈ ਲਈਏ ਤਾਂ ਨਾ ਇੰਨੇ ਇੰਨੇ ਚ ਤਾਂ 5 ਲੱਖ ਦੇ ਲਾਉਣ।
4.5 ਪਲੱਸ, ਹਾਂਜੀ, 4.5 ਪਲੱਸ ਮਿਲਦੀ ਹੈ ਸਰ।
ਹਾਂ, ਇਹ ਕਿਹੜਾ ਮਾਡਲ ਹੈ?
ਇਹ ਸਰ 2019 ਮਾਡਲ LXI ਜੀ।
ਹਾਂਜੀ ਹਾਂਜੀ, ਤੇ ਇਹਦਾ ਰੇਟ
ਇਹ ਕਾਰ ਦੇ ਦਾਂਗੇ 3 ਲੱਖ ਰੁਪਏ ਦੀ।
3 ਲੱਖ ਰੁਪਈਆਂ ਦੇ ਵਿੱਚ। ਲੈ ਵੀ 3 ਲੱਖ ਰੁਪਈਆਂ ਦੀ ਕਾਰ। ਆਹ ਇਹ 15 ਮਾਡਲ ਹੈ
ਇਹ 15 ਮਾਡਲ, 40,000 ਕਿਲੋਮੀਟਰ ਚੱਲੀ ਹੋਈ ਹੈ ਜੀ।
ਸਿਰਫ। ਠੀਕ ਹੈ।
ਤੇ ਟਾਇਰ ਇਹਦੇ ਨਾਲ ਦੇ ਹੀ ਸੀਗੇ ਤੇ ਆਪਾਂ ਦੋ ਟਾਇਰ ਆਪ ਚੇਂਜ ਕਰਵਾਏ ਨੇ ਜੀ।
ਹਾਂ ਹਾਂ ਹਾਂ, ਹੂੰ ਹੂੰ ਹੂੰ,
ਉਹ ਵੀ ਨਾਲ ਦੇ ਕਿਸੇ ਨੂੰ ਇੱਛੁਕ ਹੋਣ ਤਾਂ ਨਾਲ ਦੇ ਟਾਇਰ ਵੀ ਇਹਦੇ ਮਿਲ ਜਾਣਗੇ।
ਠੀਕ ਹੈ।
2015 ਮਾਡਲ ਦੀ ਇਹ ਕਾਰ ਦੇ ਦਾਂਗੇ ਛੋਟੇ ਜਿਹੇ ਪੈਸੇ 2.5 ਲੱਖ ਰੁਪਏ ਦੀ, ਫਸਟ ਓਨਰ ਦੀ ਕਾਰ ਜੀ, ਲੋਨ ਅਵੇਲੇਬਲ।
15 ਮਾਡਲ। ਲੈ ਵੀ ਆ ਇਹਦੇ ਤੇ ਲੋਨ ਕਿੰਨਾ ਕੁ ਹੋ ਜਾਣਾ ਬਈ?
50,000 ਰੁਪਏ ਦੇ ਕੇ ਬਾਕੀ ਦਾ ਲੋਨ ਹੋ ਜਾਏਗਾ ਜੀ।
ਆਹ ਕਾਰ ਬਈ ਤੁਸੀਂ ਸਿਰਫ 50,000 ਰੁਪਏ ਦੇ ਕੇ ਲੈ ਜਾ ਸਕਦੇ ਹੋ ਨਾ, ਬਾਕੀ ਤੁਹਾਡਾ ਲੋਨ ਹੋ ਜਾਣਾ। ਆਲਮੋਸਟ ਓਰੀਜਨਲ ਹੀ ਹੋਊ ਬਈ ਕਾਰ ਹਨਾ।
ਆਲ ਓਰੀਜਨਲ, ਆਲ ਓਰੀਜਨਲ, ਸਾਰੇ ਸ਼ੀਸ਼ੇ ਨਾਲ ਦੇ
ਆਹ ਆ ਗਈ, ਇਹਦਾ ਜਿਵੇਂ ਆਪਾਂ ਕਹਿੰਦੇ ਏਜੰਸੀ ਚੋਂ ਕਢਾ ਕੇ ਲੈ ਕੇ ਆਏ ਉਹਨਾਂ ਨਾ ਹੋਵੇ ਇਹ।
ਜੀ। ਇਹ ਹੈਗੀ ਆ 2020 ਮਾਡਲ ਤੇ ਚੱਲੀ ਹੋਈ ਹੈ 16,000 ਕਿਲੋਮੀਟਰ ਜੀ।
ਹਾਂਜੀ, ਸਿਰਫ।
ਆਲ ਓਰੀਜਨਲ, ਸਾਰੇ ਟਾਇਰ ਟੂਰ ਨਾਲ ਦੇ, 3.25 ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ ਜੀ।
ਠੀਕ ਹੈ, 3.25 ਲੱਖ ਰੁਪਏ ਦੀ। ਲੈ ਵੀ ਸਿਰਫ 16,000 ਕਿਲੋਮੀਟਰ ਕਾਰ ਚੱਲੀ ਹੋਈ। ਤੇ ਆਹ
ਇਹ ਹੈਗੀ ਆ 2012 ਰਜਿਸਟਰਡ 13, ਇਹ ਵੀ ਫਸਟ ਓਨਰ ਦੀ ਕਾਰ ਹੈ।
ਹਾਂਜੀ
ਇਹ 37,000 ਕਿਲੋਮੀਟਰ ਚੱਲੀ ਹੋਈ ਹੈ। ਤਿੰਨ ਟਾਇਰ ਨਾਲ ਦੇ ਨੇ, ਦੋ ਟਾਇਰ ਇਹਦੇ ਨਵੇਂ ਲੱਗੇ ਜੀ।
ਹਾਂਜੀ ਹਾਂਜੀ,
ਇਹ ਕਾਰ ਦੇਂਗੇ 2,15,000 ਦੀ
2 ਲੱਖ ਤੇ 15,000 ਰੁਪਈਆਂ ਦੇ ਵਿੱਚ ਬਾਈ।
ਜੀ।
ਤੇ ਬਾਈ ਮਿੱਤਰੋ ਰੇਟ ਦੱਸੋ ਤੁਹਾਨੂੰ ਮਾੜਾ ਕਮੈਂਟ ਕਰਕੇ ਕਿਵੇਂ ਲੱਗ ਰਹੇ ਨੇ ਬਾਈ ਹਨਾ। ਆਪਾਂ ਗੱਲ ਕਰੀਏ ਸੈਗਮੈਂਟ ਤੁਹਾਨੂੰ ਸਾਰੇ ਦੇਈ ਜਾਂਦੇ ਆਪਾਂ, ਦੇਖੋ ਹਨਾ, ਕਿਸੇ ਨੇ ਲੱਖ ਦੀ ਲੈਣੀ ਆ ਕਾਰ, 1.5 ਲੱਖ ਦੀ, 2 ਲੱਖ ਦੀ, 3 ਦੀ, 5 ਦੀ, ਜਿੱਦਾਂ ਦੀ ਮਰਜ਼ੀ, ਕਰੋੜ ਤੱਕ ਦੀ ਕਾਰ ਵੀ ਤੁਹਾਨੂੰ ਮਿਲ ਜਾਣੀ ਆ। ਆਹ ਵੀਰੇ i10।
ਇਹ ਹੈਗੀ ਆ ਸਰ 2011 ਮਾਡਲ, ਇਹ ਛੋਟੇ ਜਿਹੇ ਪੈਸੇ 2 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ ਹਾਂਜੀ, ਤੇ ਆਹ ਆ ਗਈ ਵੀਰੇ।
ਇਹ ਸਰ 2017 ਮਾਡਲ, 2,80,000 ਜੀ।
ਹਾਂਜੀ, 17 ਮਾਡਲ ਆ, 280 ਦੇ ਵਿੱਚ। ਆ ਜਾਓ ਬਾਈ ਹਨਾ। ਸਲੈਰੀਓ, ਜਿਹੜੇ ਕੋਈ ਸਲੈਰੀਓ ਮੰਗਦੇ ਨੇ ਮੇਰੇ ਭਾਈ, ਤਾਂ ਆਹ ਕਾਰ ZXI।
Celerio ਖੜੀ ਆ sir PB 65 Mohali number, first owner ਦੀ, ਆਟੋਮੈਟਿਕ ਦੀ ਕਾਰ ਜੀ, 2016 ਮਾਡਲ।
ਹਾਂਜੀ,
ਇਹ ਛੋਟੇ ਜਿਹੇ ਪੈਸੇ 3.5 ਲੱਖ ਰੁਪਏ ਦੀ ਕਾਰ ਦੇ ਦਾਂਗੇ, ਆਟੋਮੈਟਿਕ ZXI
automatic ZXI top ਵਾਲਾ ਮਾਡਲ ਆ।
ਜੀ। ਜੀ, 3.5 ਲੱਖ ਰੁਪਏ ਦੀ ਕਾਰ ਦੇ ਦਾਂਗੇ
ਤੇ ਰੇਟ ਦਾ 3 ਲੱਖ 50। ਲੈ ਵੀ ਲੋਕਲ ਨੰਬਰ ਦੀਆਂ ਕਾਰਾਂ ਸਾਰੀਆਂ ਬਈ ਹਨਾ।
ਜੀ।
ਕੀ ਕਹਿਣਾ, ਕੋਈ ਬਾਈ ਹੋਰੇ ਕੱਟ ਲੈਣਾ ਹਨਾ ਤਾਂ ਉਹ ਆ ਜਾਂਦੀ ਹੈ ਬਾਹਰਲੇ ਦੀ, ਨਹੀਂ ਅਦਰਵਾਈਜ਼ ਸਾਰੀਆਂ ਲੋਕਲ ਨੰਬਰ ਨੇ।
ਜੀ।
ਆ ਇਹ ਆ ਗਈ।
ਬਾਹਰਲਾ ਨੰਬਰ ਜਿਹੜਾ ਵੀ ਕਾਰ ਲੈਣੇ ਆ ਵੀਰ, ਉਹ ਬਹੁਤ ਜ਼ਿਆਦਾ ਜਿਹੜੀ ਵਧੀਆ ਕਾਰ ਹੋਏਗੀ, ਹਾਈ ਕੁਆਲਿਟੀ ਦੀ ਆ, ਜਿਹੜੀ ਛੋਟੇ ਚੱਲਦੀ ਹੈ ਉਹ ਕਾਰ ਹੋਏਗੀ, ਨਹੀਂ ਆਪਣੇ ਕੋਲ ਸਾਰਾ ਪੰਜਾਬ ਨੰਬਰ ਹੀ ਹੁੰਦਾ।
ਹਾਂ ਹਾਂ, ਠੀਕ ਹੈ, ਓਕੇ।
ਇਹ ਸਰ 2011 ਮਾਡਲ, 1,85,000 ਰੁਪਏ, VXI ਜੀ, 2011 ਮਾਡਲ।
185 11 ਮਾਡਲ। ਲੈ ਵੀ ਬਾਈ ਮਿੱਤਰੋ, ਹਨਾ ਘੱਟ ਪੈਸੇ 'ਚ ਹੁਣ ਡਿਮਾਂਡ ਇਹਦੀ ਗੱਲ 2,10,000 ਰੁਪਏ ਰੱਖੀ ਹੋਈ ਹੈ ਬਾਈ ਹੋਰਾਂ, ਠੀਕ ਆ, ਪਰ 1.85 ਚ ਕਾਰ ਦੇ ਦਾਂਗੇ। ਅਗਰ ਕੋਈ ਪੇਜ ਦੇਖ ਕੇ ਫੋਲੋ ਕਰਕੇ, ਬਾਈ ਹੋਰਾਂ ਦਾ ਵੀ ਇੰਸਟਾਗ੍ਰਾਮ ਦੇ ਉੱਪਰ ਪੇਜ ਹੈਗਾ, ਉਹ ਵੀ ਜਾ ਕੇ ਤੁਸੀਂ ਬਾਈ ਹਨਾ ਫੋਲੋ ਕਰ ਲਿਓ ਤੇ ਤੁਹਾਨੂੰ ਵਧੀਆ ਮਾਨਤਾਨ ਡਿਸਕਾਊਂਟ ਬਾਈ ਤੁਹਾਡਾ ਹੋ ਜਾਊਗਾ, ਠੀਕ ਹੈ।
ਜੀ ਆਪਣਾ
ਕਿਉਂਕਿ ਐ ਹੁੰਦਾ ਬਈ ਹਨਾ ਬਾਈ ਹੋਰਾਂ ਦਾ ਪੇਜ ਤਾਂ ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਯਾਰ ਅਸੀਂ ਕੋਈ ਅਪਡੇਟ ਦਿੰਦੇ ਆ ਵੀ ਮਹੀਨੇ 2 ਮਹੀਨੇ ਬਾਅਦ ਆਉਣਾ ਬਾਈ ਹੋਰਾਂ ਲਵੇ, ਬਾਈ ਹੋਰੀਂ ਪਹਿਲਾਂ ਹੀ ਪਾ ਦਿੰਦੇ ਨੇ ਬਾਈ ਹੈ ਫੋਟੋਆਂ ਵਗੈਰਾ। ਇਹੀ ਵੀਰੇ grand, ਹਾਂ ਹਾਂ ਓਕੇ,
ਇਹ ਹੈਗੀ sir 2017 model, sports model Grand i10, petrol ਦੀ ਵੇਰੀਐਂਟ 'ਚ ਹੈ। 4.25 ਲੱਖ ਰੁਪਏ ਡਿਮਾਂਡ ਹੈ, 4 ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ ਜੀ।
4 ਲੱਖ ਰੁਪਏ ਦੀ ਆਹ ਵਾਲੀ।
ਇਹ ਹੈਗੀ ਹੈ ਸਰ ਕਵਿਡ 2018 ਮਾਡਲ, RXT ਦਾ ਮਾਡਲ ਹੈ, ਟੋਪ ਮਾਡਲ, ਤੇ ਚੱਲੀ ਹੋਈ 24,000 ਕਿਲੋਮੀਟਰ।
ਹਾਂ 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 ਹੂੰ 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 ਠੀਕ ਹੈ,
ਇਹ ਛੋਟਾ ਜਿਹਾ ਰੇਟ ਦੇ ਦਾਂਗੇ 2,85,000।
2,85,000 ਰੁਪਇਆ ਬਾਈ। ਤੇ ਤੁਹਾਨੂੰ ਲੈ ਵੀ ਮਿੱਤਰੋ ਹੁਣ ਗੱਲ ਕਰਾਂ ਸਵਿਫਟਾਂ ਦੀ, ਜਿਹੜੇ ਮਿੱਤਰ ਮੰਨਦੇ ਨੇ ਸਵਿਫਟਾਂ ਲੈਣੀਆਂ ਨੇ, ਇੱਕ ਨਹੀਂ 10 ਖੜੀਆਂ ਆਪਣੇ ਲਈ ਬਾਈ ਹੈ।
ਜੀ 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 ਬਿਲਕੁਲ
ਤੇ ਚੈੱਕ ਕਰ ਲਓ, ਇੱਥੋਂ ਤੋਂ ਲੈ ਕੇ ਸਾਰੀ ਲੈਣ ਹੈ ਤੇ ਸਾਰੀ ਕਲਰ ਨੇ, ਸਾਰੇ ਮਾਡਲ ਨੇ, ਵਿੱਚ ਹੀ ਡਿਜ਼ਾਇਨਾਂ ਵੀ ਹੈਗੀਆਂ ਬਾਈ ਆਪਣੇ ਲਈ।
ਜੀ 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 ਮਿਕਸ ਸਵਿਫਟ ਆਲ ਜੀ।
ਲੈ ਵੀ ਸਾਰਾ ਕੁਝ ਆ ਬਾਈ ਹੈ। ਤੇ ਲੈ ਜਾ ਜੇ ਕਿਸੇ ਨੇ ਕਾਰ ਲੈਣੀ ਹੈਗੀ, ਇੰਨੀਆਂ ਸਵਿਫਟਾਂ ਮੈਨੂੰ ਨਹੀਂ ਲੱਗਦਾ ਕਿਸੇ ਛਾਤੇ ਤੁਹਾਨੂੰ ਮਿਲ ਜਾਣਗੀਆਂ, ਤੇ ਆਪਣੇ ਲਵੇ ਅੱਜ ਖੜੀਆਂ ਨੇ। ਤੇ ਕਾਰਾਂ ਵੀ ਤੁਹਾਨੂੰ ਐਸੀਆਂ ਦਵਾਂਗੇ ਬਾਈ ਬਿਲਕੁਲ ਨਵੀਆਂ ਹਨਾ। ਆਪਾਂ ਉਹ ਤੋਂ ਗੱਲ ਕਰ ਲਈਏ ਪਹਿਲੀ ਬਈ ਹਨਾ, ਸਭ ਤੋਂ ਆਪਾਂ ਕਹਦੀਏ ਜਿਹੜਾ ਪੁਰਾਣੀ ਸ਼ੇਪ ਵਾਲੀ ਹੈ, ਇਹੀ ਵੀਰੇ ਮਾਡਲ
ਜੀ, ਇਹ ਪੈਟਰੋਲ ਵੇਰੀਐਂਟ ਹੈ ਸਰ, 2010 ਮਾਡਲ ਹੈ, ਛੋਟੇ ਜਿਹੇ ਪੈਸੇ 2 ਲੱਖ ਦੀ ਕਾਰ ਦੇ ਦਾਂਗੇ ਆਪਾਂ।
2 ਲੱਖ ਦੀ।
ਜੀ, ਨਵੇਂ ਇੰਜਣ ਦੀ ਹੈ ਇਹ, ਜਿਹੜੇ 10 ਇੰਜਣ ਕੇ ਸੀਰੀਜ਼ ਵਾਲੇ ਸੀਗੇ, ਉਹ ਇੰਜਣ ਦੀ ਕਾਰ ਹੈ।
ਠੀਕ ਹੈ ਵੀਰੇ, ਹੂੰ ਹੂੰ ਠੀਕ ਹੈ, ਓਕੇ। ਆਹ PB 70,
ਇਹ ਹੈਗੀ ਹੈ ਸਰ 2018 ਮਾਡਲ, ਰਜਿਸਟ੍ਰੇਸ਼ਨ 19 ਦੀ ਹੈ ਇਹਦੀ।
ਹੂੰ ਹੂੰ
ਇਹ ਕਾਰ ਛੋਟੇ ਜਿਹੇ ਪੈਸੇ ਪੂਰੇ 5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਪੈਟਰੋਲ ਡੀਜ਼ਲ ਹੈ, ਠੀਕ ਹੈ ਵੀਰੇ।
ਪੈਟਰੋਲ।
ਆਹ
ਇਹ ਵੀ ਪੈਟਰੋਲ ਦੀ ਹੈ, 2020 ਮਾਡਲ, 5.5 ਲੱਖ ਰੁਪਏ ਦੀ ਇਹ ਕਾਰ ਦੇ ਦਾਂਗੇ ਜੀ।
5.5 ਲੱਖ ਰੁਪਈਆਂ ਚ। ਆਹ
ਇਹ ਹੈਗੀ ਹੈ ਸਰ 2015 ਮਾਡਲ VDI, ਫਸਟ ਓਨਰ ਦੀ ਕਾਰ ਹੈ, NOC available ਕਰਵਾ ਦਾਂਗੇ ਜਿੱਥੋਂ ਦੀ ਕਹਾਂਗੇ।
ਹਾਂ ਹਾਂ
ਇਹ ਕਾਰ ਦੇ ਦਾਂਗੇ ਪੂਰੇ 4 ਲੱਖ ਰੁਪਏ ਦੀ ਜੀ।
ਪੂਰੇ ਪੂਰੇ 4 ਲੱਖ ਰੁਪਏ ਦੀ, 15 ਮਾਡਲ, ਠੀਕ ਹੈ।
ਜੀ, VDI ABS brake.
ਆਹ
ਤੇ ਇਹ ਹੈਗੀ ਹੈ 2006 ਮਾਡਲ, 26 ਤੱਕ ਪਾਸ, ਇਹ ਛੋਟੇ ਜਿਹੇ ਪੈਸੇ ਦੇ ਦਾਂਗੇ ਕਾਰ 1,35,000 ਦੀ।
1.35 ਦੇ ਵਿੱਚ ਬਈ।
ਜੀ,
ਲੈ ਵੀ ਚੰਡੀਗੜ੍ਹ ਨੰਬਰ ਦੀ ਕਾਰ ਬਈ ਹੈ ਇਹ।
ਇਹ ਪੈਟਰੋਲ ਦੀ ਹੈ, 2015 ਮਾਡਲ VXI।
ਹੂੰ ਹੂੰ
ਇਹ ਕਾਰ ਛੋਟੇ ਜਿਹੇ ਪੈਸੇ ਦੇ ਦਾਂਗੇ ਤੁਹਾਨੂੰ 4.25 ਲੱਖ ਰੁਪਏ ਦੀ।
4.25 ਦੇ ਵਿੱਚ ਬਈ, ਠੀਕ ਹੈ।
ਜੀ, 2015 ਮਾਡਲ।
ਇਹ
ਇਹ ਹੈਗੀ ਆ ਸਰ ਡਿਜ਼ਾਇਰ 2014 ਮਾਡਲ ਦੀ, ਇਹ ਕਾਰ ਦੇ ਦਾਂਗੇ 3.5 ਲੱਖ ਰੁਪਏ ਦੀ।
ਹੂੰ ਹੂੰ 3,50,000 ਚ। ਆਹ
ਜੀ, ਇਹ ਹੈਗੀ ਆ sir 2017 model, push button start, ZDI plus ਤੇ ਆਟੋਮੈਟਿਕ।
ਹੂੰ ਹੂੰ ਠੀਕ ਹੈ।
ਇਹ ਕਾਰ ਸਰ 6 ਲੱਖ ਰੁਪਏ ਦਾ, ਬਾਕੀ ਛੋਟਾ ਮੋਟਾ ਆਦਰ ਮਾਨ ਮੌਕੇ।
ਲੈ ਵੀ ਟਰਾਂਸਮਿਸ਼ਨ ਦੇ ਵਿੱਚ ਵੀ ਕੋਈ ਉਹ ਨਹੀਂ ਹੈ, ਟਰਾਂਸਮਿਸ਼ਨ ਵੀ ਸਾਰੀਆਂ ਮਿਲ ਜਾਣਗੀਆਂ ਤੁਹਾਨੂੰ।
ਜੀ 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 ਇਹ ਚੰਡੀਗੜ੍ਹ ਨੰਬਰ 2014 ਮਾਡਲ, ਸੈਕਿੰਡ ਓਨਰ ਦੀ ਕਾਰ ਪੂਰੇ 4 ਲੱਖ ਰੁਪਏ ਦੀ ਇਹ ਦੇ ਦਾਂਗੇ ਜੀ।
ਇਹ ਪੂਰੇ 4 ਲੱਖ। ਲੈ ਮਿੱਤਰੋ ਹੁਣ ਇਹ ਸੀਗੀਆਂ ਸਵਿਫਟ ਦਾ, ਸਵਿਫਟ ਡਿਜ਼ਾਇਰਾਂ ਦਾ ਸਟਾਕ ਬਈ, ਠੀਕ ਆ। ਤੇ ਹੁਣ ਆ ਗਿਆ ਆਪਣੇ ਲਵੇ ਆਹ ਦੋ ਡਸਟਰਾਂ ਵੀ ਖੜੀਆਂ ਆਪਣੇ ਲਈ। ਇਹ ਕਿਹੜਾ ਮਾਡਲ ਹੈ ਵੀਰ?
ਜੀ, ਇਹ ਵੀ ਸਵਿਫਟਾਂ ਦੇ ਰੇਟ 'ਚ ਹੀ ਡਸਟਰਾਂ ਦੇ ਦਾਂਗੇ ਜੀ। ਇਹ ਹੈਗੀ ਆ 2013 ਮਾਡਲ, 3.5 ਲੱਖ ਰੁਪਏ ਦੀ ਕਾਰ।
ਅੱਛਾ, 350 ਚ।
ਜੀ, ਇਹ ਹੈਗੀ ਆ ਸਰ 2015 ਮਾਡਲ, 4.5 ਲੱਖ ਰੁਪਏ ਦੀ।
ਤੇ ਆਹ 4.5 ਚ।
ਜੀ, ਇਹ ਇਟਿਓਸ 2014 ਮਾਡਲ, 3.25 ਲੱਖ ਰੁਪਏ ਦਾ ਫਿਕਸ ਰੇਟ ਇਹਦਾ ਰਹੇਗਾ ਜੀ।
ਆਹ ਉਹ WagonR
WagonR petrol plus CNG 2018 model, ਇਹ ਕਾਰ ਛੋਟੇ ਜਿਹੇ ਪੈਸੇ 3.25 ਲੱਖ ਰੁਪਏ ਦੀ ਦੇ ਦਾਂਗੇ ਜੀ। ਜੀ।
3.25 ਦੇ ਵਿੱਚ ਵੀ। ਆਹ
ਇਹ ਆ ਗਈ sir Creta 2018 model, 1.4 S variant, top model.
ਹੂੰ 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 ਹੂੰ
ਇਹ ਕਾਰ ਛੋਟੇ ਜਿਹੇ ਪੈਸੇ ਦੇ ਦਾਂਗੇ ਜੀ 8,30,000 ਦੀ।
8.30 ਦੇ ਵਿੱਚ ਬਈ।
ਜੀ।
ਆਹ ਗਾਜ਼ੀਆਬਾਦ ਨੰਬਰ।
ਇਹ ਫਸਟ ਓਨਰ ਦੀ ਹੈ, ਆਲ ਓਰੀਜਨਲ ਪੇਂਟ ਦੀ ਕਾਰ ਹੈ।
ਹੂੰ ਹੂੰ
ਨੰਬਰ ਕਹੋਗੇ ਨੰਬਰ ਪੰਜਾਬ ਮਿਲ ਜਾਏਗਾ, NOC provide ਕਰਵਾ ਦਾਂਗੇ ਜਿੱਥੋਂ ਦੀ ਕਹੋਗੇ।
ਹੂੰ
ਇਹ ਕਾਰ 7 ਲੱਖ ਰੁਪਏ ਦੀ ਦੇ ਦਾਂਗੇ ਜੀ with NOC।
7 ਲੱਖ ਰੁਪਏ। Variant ਕਿਹੜਾ ਦਾ?
2017 registered, 18 first owner, alloy tyre extra ਲੱਗੇ ਹੋਏ, ਐਸ ਮਾਡਲ 1.4 ਜੀ।
1.4। ਠੀਕ, ਐਵਰੇਜ ਵੀ ਪੂਰੀ ਹੈ।
ਬਹੁਤ ਵਧੀਆ ਐਵਰੇਜ ਹੁੰਦੀ ਹੈ।
ਆਹ
ਇਹ ਆ ਗਈ sir 2018 model, 1.6 SX optional, push to start.
ਹੂੰ Okay,
ਇਹ ਕਾਰ ਦੇ ਦਾਂਗੇ ਜੀ 8.5 ਲੱਖ ਰੁਪਏ ਦੀ।
8.50 ਦੇ ਵਿੱਚ।
ਜੀ।
ਆਹ
ਇਹ i20, sorry, Venue ਜੀ।
Venue. ਹਾਂਜੀ।
ਵੈਨਿਊ 2020 ਦਾ ਮਾਡਲ ਹੈ, ਟੌਪ ਮਾਡਲ, ਸਨਰੂਫ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
ਹੂੰ ਹੂੰ
ਇਹ ਕਾਰ ਛੋਟੇ ਜਿਹੇ ਪੈਸੇ ਦੇ ਦਾਂਗੇ ਜੀ ਆਪਾਂ 8.5 ਲੱਖ ਰੁਪਏ ਦੀ।
8 ਲੱਖ ਤੇ ਬਈ 50,000 ਰੁਪਏ, ਬਿਲਕੁਲ ਨਵੀਂ ਕਾਰ ਬਈ ਹੈ।
ਜੀ, ਬਿਲਕੁਲ।
ਅਲਾਏ ਇਹਨੂੰ ਵੀ ਲੱਗੇ ਹੋਏ ਨੇ ਬਈ। ਇਹ ਬਰੇਜ਼ਾ ਆ ਗਏ ਦੋ ਆਪਣੇ ਲਵੇ।
ਬਰੀਜ਼ਾ ਇਹ ਆ ਗਈ ਸਰ ਆਟੋਮੈਟਿਕ ਦੀ, ਪੁਸ਼ ਬਟਨ ਸਟਾਰਟ, ZDI plus.
ਹਾਂ ਹਾਂ ਹਾਂ
ਇਹ ਕਾਰ ਛੋਟਾ ਹੀ ਰੇਟ 8.5 ਲੱਖ ਰੁਪਏ ਦੀ ਅਸਲੋਂ ਚ ਦੇ ਦਾਂਗੇ ਜੀ।
8.50 ਇਹ
ਇਹ ਕਾਰ ਚੱਲੀ ਹੋਈ ਹੈ ਸਰ 12,000 ਕਿਲੋਮੀਟਰ ਵਿਦ ਏਜੰਸੀ।
ਸਿਰਫ।
ਜੀ ਬਿਲਕੁਲ, ਵਿਦ ਏਜੰਸੀ ਰਿਕਾਰਡ, ਵਧੀਆ ਨੰਬਰ ਲੱਗਿਆ ਹੋਇਆ, PB 91 Ludhiana number, first owner, 2019 model, ZDI।
ਹਾਂ ਹਾਂ ਹਾਂ
ਇਹ ਕਾਰ ਛੋਟੇ ਜਿਹੇ ਪੈਸੇ 9 ਲੱਖ ਰੁਪਏ ਦੀ ਕਾਰ ਦਵਾਂਗੇ ਜੀ।
ਲੈ ਲੈ ਵੀ ਕੱਲੇ ਲੱਡੂ ਹੀ ਵੰਡਦੀ ਬੱਲਾ ਦਾ ਬੰਦਰ ਹੈ।
ਜੀ, 12,000 ਔਰ ਡੀਜ਼ਲ ਵੇਰੀਐਂਟ ਜੀ।
ਸਿਰਫ 12,000 ਕਿਲੋਮੀਟਰ, 12,000 ਕਿਲੋਮੀਟਰ ਚੱਲੀ, ਡੀਜ਼ਲ ਦੇ ਵਿੱਚ। ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਨੰਬਰ ਲੋਕਲ, ਫਸਟ ਓਨਰ, ਲੁਧਿਆਣੇ ਦਾ ਬਈ ਹੈ। ਇਹ ਓਡੀ।
ਓਡੀ Q, ਇਹ ਵੈਸੇ ਤਾਂ ਸੇਲ ਆਊਟ ਹੈ ਜੀ।
ਹਾਂਜੀ ਹਾਂਜੀ ਚਲੋ, ਤੇ ਆ ਬਲੈਰੋ ਇਹ ਆਈ ਆਈ ਲੱਗਦੀ ਹੈ।
ਇਹ ਸਰ ਹਾਂ, ਕੱਲ ਪਰਚੇਜ਼ ਕੀਤੀ ਹੈ, ਇਹਦਾ ਹਲਕਾ ਜਿਹਾ ਬਸ ਬੰਪਰ ਅੱਗੋਂ ਸੈੱਟ ਕਰਵਾਉਣਾ ਹੈ ਜੀ।
ਠੀਕ ਹੈ।
2020 ਮਾਡਲ ਰਹੇਗੀ ਇਹ।
ਹੂੰ ਹੂੰ
ਇਹਦੀ ਵੀ ਆਪਾਂ ਜਲਦੀ ਅਪਡੇਟ ਦਵਾਂਗੇ ਤੁਹਾਨੂੰ।
ਠੀਕ ਹੈ। ਲੈ
ਆਲ ਓਰੀਜਨਲ ਪੇਂਟ ਦੀ, ਅੱਜ ਤੱਕ ਕੁਝ ਵੀ ਸਾਈਡਾਂ 'ਚੋਂ ਦਿਖਾ ਦਿਓ, ਸਿਰਫ ਅੱਗੇ ਬੰਪਰ ਟੱਚਿੰਗ ਹੋਣਾ, ਬਾਕੀ ਜੀ ਅਲੋਏ ਟਾਇਰ ਪੈਣੇ
ਠੀਕ ਹੈ, ਕੱਲਾ ਕੱਲਾ ਬੰਪਰ। ਠੀਕ ਹੈ ਬਈ, 20 ਮਾਡਲ ਦੀ ਹੈ।
ਜੀ।
ਤੇ ਬਈ ਇਹ ਵੀ ਅਵੇਲੇਬਲ ਖੜੀ ਹੈ, ਆਉਣ ਵਾਲੇ 5-7 ਦਿਨਾਂ ਦੇ ਵਿੱਚ ਆਜੂ। ਤੁਹਾਨੂੰ ਰੇਟ ਵਗੈਰਾ ਬਈ ਹਨਾ ਵਾਲੇ ਬਾਅਦ ਚੋਂ ਆਣਾ। ਇਹ
ਬਿਲਕੁਲ। ਇਹ ਲੋਕਾਂ ਤਾਂ ਇਹ ਛੋਟੇ ਜਿਹੇ ਪੈਸੇ ਦੇ ਦਾਂਗੇ 80,000 ਦੀ।
80,000 ਰੁਪਏ ਦੀ।
ਹਾਂਜੀ।
ਠੀਕ ਹੈ, ਸਿਰਫ 80,000 ਰੁਪਈਆਂ ਦੀ ਕਾਰ ਆ ਮਿੱਤਰੋ ਹੈ।
ਇਹ
ਜੇ ਕਿਸੇ ਨੇ ਕਾਰ ਲੈਣੀ ਹੈ, ਨੰਬਰ ਦਿੱਲੀ ਦਾ।
2010 ਮਾਡਲ, Punjab number, Delhi ਨਹੀਂ, ਪੰਜਾਬ ਜੀ।
ਅੱਛਾ, PB 42 ਪੰਜਾਬ ਨੰਬਰ ਬਈ ਹੈ। ਤੇ ਆ ਜਾਓ, ਹੁਣ ਤੁਹਾਨੂੰ ਥੋੜਾ ਲਗਜ਼ਰੀ ਸੈਗਮੈਂਟ ਦੇ ਵਿੱਚ ਲੈ ਕੇ ਚੱਲੀਏ ਬਈ ਹਨਾ। ਟੌਪ ਦੀਆਂ ਕਾਰਾਂ ਦਵਾਂਗੇ ਲਗਜ਼ਰੀ। ਜਿਹੜੇ ਬਾਈ ਕਹਿੰਦੇ ਨੇ ਯਾਰ ਪ੍ਰੀਮੀਅਮ ਕਾਰ ਲੈਣੀ ਆ ਵੀ 10 ਲੱਖ, 20 ਲੱਖ, 50 ਲੱਖ ਜਿਹੜਾ ਵੀ ਲਾਉਣਾ ਤੁਹਾਨੂੰ, ਆ ਜਾਓ ਫਿਰ। ਤੇ ਹੁਣ ਜਿਹੜੀ ਕਾਰ ਦੀ ਗੱਲ ਕਰ ਰਿਹਾ ਬਾਈ, ਆਹ ਦੇਖੋ, ਹੁਣ ਪ੍ਰੀਮੀਅਮ ਗੱਡੀ ਦਵਾਂਗੇ ਤੁਹਾਨੂੰ। ਆਹ ਦੇਖੋ, ਇਹ ਬਾਈ ਨਗੀਨਾ ਹੈ, ਬਹੁਤ ਘੱਟ ਮਿਲਦਾ ਮਾਰਕੀਟ ਦੇ ਵਿੱਚ, ਉੱਚਾ ਮਾਡਲ ਤੇ ਰੇਟ ਵੀ ਕੁਝ ਨਹੀਂ ਹੈ ਨਾ।
ਜੀ।
ਤੇ ਇਹਦੀ ਗੱਲ ਕਰਾਂ ਬਈ, ਕਿਹੜੀ ਕਾਰ ਆ, ਮਾਡਲ ਕਿੰਨਾ?
ਇਹ ਸਰ 2016 ਮਾਡਲ ਹੈ। ਇਹ ਬਹੁਤ ਘੱਟ, ਬਲੈਕ ਕਲਰ ਦੀ ਕਾਰ ਹੀ ਨਹੀਂ ਮਿਲਦੀ, ਬਹੁਤ ਘੱਟ ਮਿਲਦੀ ਹੈ ਸਰ ਜੀ।
ਹੂੰ ਹਾਂ,
ਇਹ 22 ਲੱਖ ਰੁਪਏ ਦੀ ਆਸਕਿੰਗ ਹੈ, ਛੋਟਾ ਮੋਟਾ ਆਦਰ ਮਾਣ ਮੌਕੇ ਤੇ ਜ਼ਰੂਰ ਮਿਲ ਜੀ।
22 ਲੱਖ ਰੁਪਏ ਆਸਕਿੰਗ, ਡੀਜ਼ਲ 'ਚ ਹੈ।
ਡੀਜ਼ਲ ਵੇਰੀਐਂਟ।
ਠੀਕ ਹੈ ਬਾਈ, ਇਹ ਆ ਗਈ Q7।
ਇਹ Q7 2019 ਦਾ ਮਾਡਲ, ਫਸਟ ਓਨਰ ਦੀ ਕਾਰ ਹੈ, ਪੇਡ ਨੰਬਰ ਹੈ, ਨੰਬਰ ਨਾਲ ਲੱਖ ਕਿਲੋਮੀਟਰ ਡਰਾਈਵਨ ਹੈ।
ਹਾਂਜੀ।
ਤੇ ਇਹ ਕਾਰ ਦੇ ਦਾਂਗੇ ਆਪਾਂ ਜੀ 40 ਲੱਖ ਰੁਪਏ।
ਹੂੰ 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 ਪੂਰੇ ਪੂਰੇ 40 ਲੱਖ ਰੁਪਏ।
40 ਲੱਖ।
ਲੈ ਵੀ ਇਹ ਉੱਚਲੇ ਲੈਵਲ ਦੀਆਂ ਕਾਰਾਂ ਨੇ ਬਈ ਹਨਾ, ਸ਼ਾਹੂਕਾਰ ਵਾਲੀਆਂ ਕਾਰਾਂ ਕਹਿੰਦੇ ਜਿਹੜੀਆਂ ਬਈ ਹਨਾ। ਆਹ ਆ ਗਈ ਦੇਖੋ, ਇਹ ਮੇਬੈਕ
ਇਹ ਆ ਗਈ ਸਰ 18 ਮਾਡਲ ਜੀ। ਇਹ ਜਾਲੀ ਅਲਾਏ ਵਗੈਰਾ ਇਹ ਜੀ ਜੀ ਜੀ
ਗ੍ਰਿਲ ਲੱਗੀ ਹੋਈ ਹੈ, ਠੀਕ ਹੈ, ਮਤਲਬ ਕਿੱਟ ਲੱਗੀ ਹੋਈ ਹੈ ਬਈ ਇਹਨੂੰ ਹਨਾ। ਤੇ ਕਾਰ ਦੇਖੋ ਬਈ ਹਨਾ, ਐਂਡ ਗੱਲਬਾਤ ਜਿਹੜੀ ਕਾਰ ਦੀ ਹੈਗੀ ਉਹ ਹੈ ਇਹ GLS model ਕਿਹੜਾ?
GLS 2019, 18 ਰਜਿਸਟਰਡ, 19 ਕਹਿ ਲਓ, 18 ਮਾਡਲ ਹੈ ਜੀ।
19 ਦਾ ਮਾਡਲ, ਠੀਕ ਹੈ। ਕਿਹੜਾ ਪ੍ਰਾਈਸ ਕਿੰਨਾ ਦਾ?
ਇਹ 45 ਲੱਖ ਰੁਪਏ ਦੀ ਆਸਕਿੰਗ ਹੈ ਸਰ ਜੀ।
45। ਲਈ 45 ਲੱਖ ਰੁਪਏ ਦੀ ਕਾਰ ਦੀ ਆਸਕਿੰਗ ਹੈ ਬਈ ਹਨਾ। ਬਾਕੀ ਮੌਕੇ ਤੇ ਕੁਛ ਨਾ ਕੁਛ ਹੋ ਜਾਣਾ ਬਈ ਹਨਾ। ਪਰ ਐ ਵੀ ਗੱਲ ਕਰਾਂ ਵੀ ਘਟਾਉਣ ਦੀ ਲੋੜ ਹੀ ਨਹੀਂ, ਕਿਉਂਕਿ ਕਰੋੜਾਂ ਦੇ ਉੱਤੇ ਵਾਲੇ ਮਾਡਲ ਹੁੰਦੇ ਨੇ ਬਈ ਇਹ। ਤੇ ਹੁਣ ਇਹਦੀ ਗੱਲ ਕਰਾਂ ਬਈ ਇਹਨਾਂ ਤੇ ਲੋਨ ਕਿੰਨਾ ਕੁ ਹੋ ਜਾਣਾ ਆਪਾਂ ਨੂੰ?
ਇਹਨਾਂ ਤੇ ਸਿਬਲ ਦੇ ਉੱਪਰ ਡਿਪੈਂਡ ਹੈ ਵੈਸੇ ਤਾਂ ਤਕਰੀਬਨ ਤਕਰੀਬਨ 40 ਯਾਨੀ 5-4 ਲੱਖ ਰੁਪਇਆ ਦੇ ਕੇ, ਡਾਊਨ ਪੇਮੈਂਟ ਦੇ ਕੇ ਬਾਕੀ ਦਾ ਲੋਨ ਹੋ ਜਾਣਾ ਈਜ਼ੀਲੀ।
5-7 ਲੱਖ ਰੁਪਏ ਦੇ ਕੇ ਹੋ ਜਾਣਾ। ਬਾਕੀ ਬਈ ਹਨਾ ਜੋ ਵੀ ਬਈ ਕਾਰ ਲੈਂਦਾ ਹੁਣ ਲਗਭਗ 10 ਲੱਖ ਦਾ ਡਾਊਨ ਪੇਮੈਂਟ ਦਿੰਦਾ ਦਿੰਦਾ ਹੀ ਹੈ ਹਨਾ।
ਹਾਂ, ਇਹਨਾਂ ਦੀ ਬਣਦੀ।
ਤੇ ਇਹ
ਇਹ ਸਰ 2013 ਮਾਡਲ ਹੈ, 7.25 ਲੱਖ ਰੁਪਏ।
ਹਾਂਜੀ
ਹਾਂਜੀ, ਇਹ ਵੀ ਆਲ ਓਰੀਜਨਲ ਦੀ ਕਾਰ ਹੈ, ਫਸਟ ਓਨਰ, ਟਾਇਰ ਅਲਾਏ ਬਿਲਕੁਲ ਨਵੇਂ ਜੀ।
ਠੀਕ ਹੈ। ਲੈ ਵੀ ਨੰਬਰ ਥੋੜਾ ਪੇਡ ਆ 4000 ਇਹ ਬਈ।
ਜੀ, ਇਹ ਆ ਗਈ ਸਰ 2019 ਮਾਡਲ, 24 ਲੱਖ ਰੁਪਏ, ਆਟੋਮੈਟਿਕ ਵੇਰੀਐਂਟ ਚ ਜੀ।
ਹਾਂਜੀ ਠੀਕ ਹੈ। ਲੈ ਵੀ ਆ ਵੀ ਕਾਰ ਵਧੀਆ, ਕੁਛ ਨਹੀਂ ਕਰਾਉਣਾ ਤੁਹਾਨੂੰ, ਇਵਨ ਕਿ ਕਲਮ ਤੱਕ ਵੀ ਨਹੀਂ ਲਵਾਉਣੀ। ਕਾਰਾਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾ ਚੁੱਕਿਆ ਬਈ ਆਪਾਂ ਨਾ। ਆਹ
ਇਹ ਆ ਗਿਆ ਜਮਜੂਤ ਦਾ ਝੋਟਾ ਕਹਿੰਦੇ ਨੇ ਜਿਹਨੂੰ ਹੈ, 2021 ਦਾ ਮਾਡਲ, ਬਿਲਕੁਲ ਬਿਲਕੁਲ ਨਿਊ ਬ੍ਰਾਂਡ ਅਲਾਏ ਟਾਇਰ ਨੇ, 100 ਕਿਲੋਮੀਟਰ ਵੀ ਨਹੀਂ ਚੱਲੇ ਅਲਾਏ ਪੈਣ ਤੋਂ ਬਾਅਦ ਇਹ ਅਲਾਏ ਟਾਇਰ
ਅਲਾਏ ਕਾਰ ਚੈੱਕ ਕਰੋ ਬਈ ਹਨਾ, ਟਾਇਰਾਂ ਦੀ ਕੰਡੀਸ਼ਨ ਨਵੀਂ ਆ ਬਈ, ਉਹ ਦੱਸ ਹੀ ਰਹੀ ਹੈ ਬਈ ਹਨਾ ਟਾਇਰਾਂ ਦੀ ਕੰਡੀਸ਼ਨ।
ਜੀ।
ਆਹ ਸਾਈਡ ਤੇ ਹੁੰਦੀ ਜਿਹੜੀ ਤਾਰਾਂ ਆਈਆਂ ਬਈ, ਉਹ ਐਜ਼ it ਉਵੇਂ ਹੀ ਨੇ ਇਹ।
ਜੀ ਬਿਲਕੁਲ, ਫਸਟ ਓਨਰ ਦੀ ਕਾਰ ਹੈ, 2021 ਮਾਡਲ, ਆਟੋਮੈਟਿਕ 4x4 top ਮਾਡਲ।
ਦੇਖੋ ਬਈ 100 ਕਿਲੋਮੀਟਰ ਵੀ ਚੱਲੇ, ਠੀਕ ਹੈ।
ਇਹ ਛੋਟੇ ਜਿਹੇ ਪੈਸੇ ਕਾਰ ਦੇ ਦਾਂਗੇ ਜੀ 32 ਲੱਖ ਰੁਪਏ, ਛੋਟਾ ਮੋਟਾ ਆਦਰ ਮਾਣ ਮੌਕੇ ਤੇ ਬੈਠ।
ਲੈ 32 ਲੱਖ ਰੁਪਇਆ ਰੇਟ ਆ ਕਾਰ ਦਾ, ਪਰ ਕਾਰ ਦੀ ਗੱਲ ਕਰਾਂ ਇੰਨੀ ਕੁ ਜ਼ਿਆਦਾ ਨਵੀਂ ਆ ਬਈ ਹਨਾ, ਸੈਲਫ ਮਾਰ ਕੇ ਤੁਸੀਂ ਕਹੋਗੇ ਬਈ ਹਨਾ ਹੋ ਗਈ ਡੀਲ, ਟਰਾਈ ਲੈਣ ਦੀ ਲੋੜ ਨਹੀਂ ਪੈਣੀ ਬਈ। ਤੇ ਆਹ ਲਾਸਟ ਕਾਰ ਆ ਗਈ ਆਪਣੀ ਇਸ ਬਲੌਗ ਦੀ ਬਈ, ਇਹ ਮਾਡਲ
ਇਹ ਹੈਗੀ ਹੈ ਸਰ 2021 ਮਾਡਲ ਜੀਪ ਕੰਪਾਸ ਜੀ, ਇਹ 14 ਲੱਖ ਰੁਪਏ।
ਹਾਂਜੀ 14 ਲੱਖ ਰੁਪਏ, 21 ਮਾਡਲ ਕਾਰ ਸਿਰਫ 14 ਲੱਖ ਰੁਪਈਆਂ ਦੇ ਵਿੱਚ। ਜੇ ਕਿਸੇ ਨੇ ਬਈ ਬਿਲਡ ਕੁਆਲਿਟੀ ਵਾਲੀ ਕਾਰ ਲੈਣੀ ਆ ਬਈ ਹਨਾ, ਆਪਾਂ ਮੈਨੂੰ ਲੱਗਦਾ ਟਾਟਾ ਤੋਂ ਵੀ ਕਿਤੇ ਉੱਤੇ ਵਾਲੀ ਬਿਲਡ ਕੁਆਲਿਟੀ ਹੈ ਕਾਰ ਦੀ ਬਈ ਹਨਾ।
ਕਿਤੇ ਜੀ ਬਿਲਕੁਲ ਬਿਲਕੁਲ
ਜਦੋਂ ਤੁਸੀਂ ਦੇਖੋ ਇਹਦੇ ਕ੍ਰੈਸ਼ ਟੈਸਟ ਚੈੱਕ ਕਰ ਲਿਓ ਬਈ, ਪਤਾ ਲੱਗ ਜਾਣਾ ਤੁਹਾਨੂੰ ਹਨਾ। ਤੇ ਬਈ ਇਹ ਸੀਗੇ ਕਾਰਾਂ ਅੱਜ ਦੀਆਂ, ਰਾਜਪੁਰੇ ਖੜੇ ਸੀਗੇ ਰਾਜਪੁਰਾ ਕਾਰ ਬਾਜ਼ਾਰ ਦੇ ਉੱਤੇ। ਹੋਰ ਵੀ ਬਹੁਤ ਕਾਰਾਂ ਬਈ ਹਨਾ ਪਾਈਪਲਾਈਨ 'ਚ ਰਹਿੰਦੀਆਂ ਰਹਿੰਦੀਆਂ ਨੇ, ਜਿਹੜੀ ਮਰਜ਼ੀ ਕਾਰ ਲੈ ਲਿਓ, ਮੈਂ ਤੁਹਾਨੂੰ ਦਿਖਾਈ ਦਿੱਤਾ। ਠੀਕ ਹੈ ਫਿਰ ਵੀਰੇ ਹਨਾ, ਮਿਲਦੇ ਆ।
ਜੀ। ਹੋਰ ਵੀ ਕਾਰ ਕਿਸੇ ਨੂੰ ਚਾਹੀਦੀ ਹੋਵੇ, ਆਪਣੇ ਤੋਂ ਐਕਸਟਰਾ ਵੀ ਚਾਹੀਦੀ ਹੋਵੇ, ਉਹ ਵੀ ਪ੍ਰੋਵਾਈਡ ਕਰਵਾ ਦਾਂਗੇ, ਉਹ ਵੀ ਮਿਲ ਜੂਗੀ।
ਠੀਕ ਹੈ। ਅੱਛਾ, ਕੋਈ ਕਮਰਸ਼ੀਅਲ ਦੀ ਕਾਰ ਹੁੰਦੀ ਹੈ ਕਈ ਵਾਰ?
ਕਮਰਸ਼ੀਅਲ ਜ਼ਿਆਦਾ ਬਹੁਤ ਹੀ ਵਧੀਆ ਕਾਰ ਹੋਵੇ ਉਹ ਤਾਂ, ਜੈਸੇ ਕਮਰਸ਼ੀਅਲ ਕਾਰਾਂ ਸਾਫ਼ ਨਹੀਂ ਮਿਲਦੀਆਂ, ਬਹੁਤ ਘੱਟ ਕਮਰਸ਼ੀਅਲ 'ਚ ਨਹੀਂ ਯੂਜ਼ ਕਰਦੇ ਆਪਾਂ, ਡੀਲ ਨਹੀਂ ਕਰਦੇ ਕਮਰਸ਼ੀਅਲ।
ਠੀਕ ਹੈ। ਚਲੋ ਬਸ ਵੀਰੇ ਹਨਾ, ਫਿਰ ਮਿਲਦੇ ਆ ਬਹੁਤ ਛੇਤੀ ਬਈ ਨਵੀਂ ਵੀਡੀਓ ਦੇ ਨਾਲ। ਪੇਜ ਫੋਲੋ ਜ਼ਰੂਰ ਕਰ ਲਿਓ।